ਜਿਹੜਾ ਦੇਸਾਂ ਵਿਦੇਸਾਂ ਜਿਹਦੀਆਂ ਗੱਲਾਂ ਹੁੰਦੀਆਂ, ਫੌਜੀ ਰਿਆਜ਼ ਕੰਬੋਹ ਦਾ ਸ਼ੇਰ ਪੁੱਤ, ਪਿੰਡ 45, ਲਹਿੰਦਾ ਪੰਜਾਬ ਪਾਕਿਸਤਾਨ, ਲਾਲਾ ਜਾਬਰ ਕੰਬੋਹ, ਜਿਹੜਾ ਅੱਜ ਇੱਥੇ ਆਇਆ ਸ਼ਾਨੇ ਪੰਜਾਬ KABADDI ਕਲੱਬ ਵੱਲੋਂ। ਔਰ ਉਹਦੇ ਨਾਲ ਨਾਲ ਭਾਈ ਛਾਨੀ ਸੁਨਿਆਰਾ ਜੀ, ਸਦਾਮ ਸੁਨਿਆਰਾ ਆਸਟ੍ਰੇਲੀਆ ਵਾਲੇ, ਫੌਜੀ ਸੁਨਿਆਰਾ ਆਸਟ੍ਰੇਲੀਆ ਵਾਲੇ, ਯਕੂਬ ਸੁਨਿਆਰੇ ਦੇ ਸ਼ੇਰ ਪੁੱਤਾਂ ਨੇ ਵੱਡਾ ਪਿਆਰ ਸਾਂਝਾ ਕੀਤਾ ਅੱਜ। ਲਾਲਾ ਜਾਬਰ ਕੰਬੋਹ ਜੀ, ਵੱਡਾ ਧੰਨਵਾਦ ਆ। ਔਰ ਸ਼ਾਨੇ ਪੰਜਾਬ KABADDI ਕਲੱਬ ਵਾਲੇ ਸਾਰੇ ਭਰਾਵਾਂ ਦਾ ਬਹੁਤ ਬਹੁਤ thank you, ਜਿਨ੍ਹਾਂ ਨੇ ਇਹ ਕਲੱਬ ਜੋੜਿਆ। ਔਰ ਮੇਰੇ ਜਿਹੜੇ ਸੀਨੀਅਰ ਬੁਲਾਰੇ ਆ, ਜਿਹੜੇ ਦੇਸਾਂ ਵਿਦੇਸਾਂ ਜਾ ਕੇ ਬੋਲਦੇ ਆ, ਮੇਰਾ ਤਕਰੀਬਨ ਦੂਆ ਟੂਰ ਆ ਇੰਟਰਨੈਸ਼ਨਲ ਲੈਵਲ ਤੇ, ਲੇਕਿਨ ਆਹ ਜਿਹੜੇ ਬੁਲਾਰੇ ਆ ਦੁਨੀਆ ਭਰ ਦੇ ਵਿੱਚ ਇਹਨਾਂ ਦਾ ਬੋਲੀਆਂ ਸਾਂਝੀਆਂ ਕਰਦੇ ਆ। ਮੈਂ ਇਹਨਾਂ ਦਾ ਧੰਨਵਾਦ ਕਰਨਾ ਕਿ ਸਾਡੇ ਵਰਗੇ ਬੰਦਿਆਂ ਨੂੰ ਵੀ ਟਾਈਮ ਦਿੰਦੇ ਆ, ਅਸੀਂ ਬੋਲ ਸਕਨੇ ਆਂ। ਲੇਕਿਨ ਸਾਨੂੰ ਤਾਂ ਵੀਰੇ KABADDI ਤੇ ਗਰਵ ਆ। ਲੋ ਜੀ, ਜਿਹੜਾ ਮੈਚ ਆ ਨਾ, KABADDI ਜਿਹੜੀ ਹੈ, ਕਹਿੰਦੇ ਨਾ ਖੇਡਾਂ ਵਿੱਚ ਉੱਚੀ ਹੈ ਬਸ ਜ਼ਾਤ KABADDI ਦੀ, ਲੱਭੀ ਸਾਨੂੰ ਲਹੂ ਦੇ ਵਿੱਚੋਂ ਇਹ ਸੌਗਾਤ KABADDI ਦੀ। ਅੜ ਫਸ ਵਾਲਾ ਮੈਚ ਹੁੰਦਾ ਤਾਂ ਲੋਕੀ ਕਹਿੰਦੇ ਆ, ਪੰਜਾਬੀਆਂ ਮੂੰਹੋਂ ਸੱਜਦੀ ਹੈ ਗੱਲਬਾਤ KABADDI ਦੀ, ਪੰਜਾਬੀਆਂ ਮੂੰਹੋਂ ਸੱਜਦੀ ਹੈ ਗੱਲਬਾਤ KABADDI ਦੀ। ਅੱਜ ਗੱਲਾਂ ਬਾਤਾਂ KABADDI ਦੀਆਂ ਹੋਣਗੀਆਂ, ਜਦ ਆਪਣੇ ਕਲੱਬ ਦਾ ਮੈਚ ਹੋਵੇਗਾ, ਜ਼ਰੂਰ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਤੁਹਾਡੇ ਨਾਲ। ਔਰ ਮੈਂ ਆਪਣੇ ਵੱਡੇ ਵੀਰ ਨੂੰ
ਮੈਚ ਬੜਾ ਤਗੜਾ ਖੇਡਿਆ ਜਾ ਰਿਹਾ। ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ KABADDI ਕਲੱਬ ਦੇ ਪ੍ਰਮੋਟਰ ਨੇ ਕੁਲਦੀਪ ਬਡਾਲਾ, ਭੋਲਾ ਸਿੰਘ ਫੇਰੋਮਾਨ, ਗੋਲਡੀ ਜੇਬੀ, ਕਮਲ ਮਲੇਸ਼ੀਆ, ਕਰਨਦੀਪ ਬਡਾਲਾ, ਹੈਰੀ ਬਾਜਵਾ, ਗੁਰਜੰਟ ਮਲੇਸ਼ੀਆ, ਸੁਨੀਲ ਮਲੇਸ਼ੀਆ, ਵਿੱਕੀ ਚਰਾਸ, ਜਸਵੰਤ ਮਲੇਸ਼ੀਆ, ਅਮਨ ਮਲੇਸ਼ੀਆ, ਅੰਮ੍ਰਿਤਪਾਲ ਮਲੇਸ਼ੀਆ, ਜਗਮੋਹਨ ਮਲੇਸ਼ੀਆ, ਸਤਨਾਮ ਮਲੇਸ਼ੀਆ, ਕਾਲੀ ਮਲੇਸ਼ੀਆ, ਜੱਸੀ ਮਲੇਸ਼ੀਆ, ਜਗਤਾਰ ਸਿੱਧੂ, ਜਗਮੋਹਨ ਮਲੇਸ਼ੀਆ, ਜਤਨ ਭਾਟੀਆ, ਲਾਡੀ ਮਲੇਸ਼ੀਆ ਤੇ ਗੁਰਸ਼ਰਨ ਮਲੇਸ਼ੀਆ।
ਹੈਲੋ।
ਇਹਨਾਂ ਵੀਰਾਂ ਦਾ ਧੰਨਵਾਦ। ਮੇਨ ਸਟੇਜ ਤੋਂ ਸੱਜੇ ਵਾਲੇ ਪਾਸੇ ਜਿਹੜੀ ਚੜ੍ਹਦੀ ਕਲਾ ਦੀ ਟੀਮ ਤੇ ਉਧਰ ਰੋਡ ਵਾਲੀ ਸਾਈਡ ਜਿਹੜੀ ਟੀਮ, ਉਹ ਟੀਮ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ KABADDI ਕਲੱਬ।
ਹੈਲੋ।
ਕਰਨ ਜੰਗੀਆਣਾ।
ਹੈਲੋ। ਕਿ ਬੁਰਾ ਕਿਸੇ ਨੂੰ ਬੋਲਾਂ ਨਾ ਤੇ ਬੁਰਾ ਨਾ ਵੇਖਣ ਅੱਖਾਂ, ਬਖਸ਼ਣ ਹਾਰਿਆ ਬਖਸ਼ ਲਈ ਮੇਰੇ ਐਬ ਕਰੋੜਾਂ ਲੱਖਾਂ। ਮਲੇਸ਼ੀਆ ਦੀ ਸਮੁੱਚੀ ਫੈਡਰੇਸ਼ਨ ਦਾ, ਸਾਰੇ ਦਰਸ਼ਕ ਭਰਾਵਾਂ ਦਾ, ਸਾਰੇ ਖਿਡਾਰੀਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ। ਅੱਜ ਦਾ ਇਹ ਦੂਜਾ ਦਿਨ ਹੈ ਤੇ ਇਸ ਕਹਿੰਦੇ ਤੀਜੇ ਮੁਕਾਬਲੇ ਦੀ ਸ਼ੁਰੂਆਤ ਹੋਈ ਹੈ। ਇੱਕ ਪਾਸੇ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਦੀ ਖੇਡ ਕਲੱਬ ਹੈ ਤੇ ਦੂਸਰੇ ਬੰਨੇ ਚੜ੍ਹਦੀ ਕਲਾ PB 31 ਵਾਲਿਆਂ ਦੀ ਟੀਮ ਹੈ, ਸਰਬਜੀਤ ਚੀਮੇ ਹੋਰਾਂ ਦੀ, ਦਵਿੰਦਰ ਸਾਡਾ ਭਰਾ, ਯਾਦਾਂ ਨੇ ਵੱਡੇ ਮੱਲ ਦੀਆਂ, ਵੀਰਾ ਦਾਤੇਵਾਸ ਦਾ, ਤਰਸੇਮ ਸਿੰਘ ਸੇਖੋਂ ਆਸਟ੍ਰੇਲੀਆ, ਸਾਰੇ ਭਰਾਵਾਂ ਦਾ ਧੰਨਵਾਦ ਕਰਾਂਗੇ। ਆਹ ਮੱਲ ਕਹਿੰਦੇ ਕੱਲ੍ਹ ਦੇ KABADDI ਕੱਪ ਦਾ ਬੈਸਟ ਰੇਡਰ ਛਾਤਰ ਵਾਲਾ ਬਿੱਕਾ ਇੱਕ ਸ਼ਾਨਦਾਰ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਨੰਬਰ ਹੋਲਡ ਕਰ ਦਿੱਤਾ ਗਿਆ। ਰੇਡ ਪੈ ਰਹੀ ਅਮਨ, ਚੱਕ ਮਾਈਕ ਸੋਹਣਿਆ, ਕਰ ਦੇ ਗੱਲ।
ਲਓ ਸਾਹਮਣੇ ਅਗਲੀ KABADDI ਪਾਉਣ ਦੇ ਲਈ ਇਸ ਵੇਲੇ ਵਿਜੇ ਮਸਾਣੀਆਂ ਵਾਲਾ, ਗੁਰਾਇਆ ਇਲਾਕਾ ਮੇਰੇ ਪੰਜਾਬੀ ਵੀਰੋ, ਇਸ ਵੇਲੇ KABADDI ਪਾਉਣ ਦੇ ਲਈ। ਨੰਬਰ ਹੋਲਡ ਕਰ ਦਿੱਤਾ ਜੀ, ਨੋਟ ਕੀਤਾ ਜਾਵੇ।
ਫੈਸਲੇ ਅਧੂਰੇ ਯਾਰ, ਜਿੱਤਦੇ ਨਾ ਰਹਿਣਗੇ।
ਗਿਲੇ ਸ਼ਿਕਵੇ ਆਪਾਂ ਨਾ ਕਰੀਏ, ਉਧਰ ਧੰਨਵਾਦ ਕਰਦੇ ਹਾਂ ਸਾਡਾ ਬਬਲ ਮਨਾਮਾ ਤੇ ਨਾਲ ਵੀਰ ਮਲਕੀਤ ਮਾਝੇ ਵਾਲਾ, ਬੰਟੀ ਖੋਸਾ ਪਾਂਡੋ, ਰੌਣਕੀ ਦੌਧਰ ਤੇ ਸਾਹਿਲ ਫਗਵਾੜਾ ਭਰਾ ਉਚੇਚੇ ਤੌਰ ਤੇ ਪੁੱਜਿਆ, ਵੀਰਾਂ ਦਾ ਧੰਨਵਾਦ ਹੈ।
ਮੈਚ ਤਕੜਾ, ਪਟਾਕੇ ਪੂਰੇ ਸਿਰੇ ਦੇ ਪੈਣਗੇ।
ਮੇਰੇ ਪਿੰਡਾਂ ਵਾਲੇ ਯਾਰ, ਆਪਾਂ ਸਤਿਕਾਰ ਕਰਾਂਗੇ। ਬਬਲ ਮਨਾਮਾ, ਮਲਕੀਤ ਸਾਡਾ ਮਾਝੇ ਵਾਲਾ ਵੀਰ, ਬੰਟੀ ਖੋਸਾ ਪਾਂਡੋ, ਰੌਣਕੀ ਸਾਡਾ ਦੌਧਰ ਤੋਂ, ਸਾਹਿਲ ਸਾਡਾ ਵੀਰ ਹੈ ਫਗਵਾੜੇ ਤੋਂ। ਇਹਨਾਂ ਵੀਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦੇ ਆ, ਆਪਣੇ ਮਿੱਤਰਾਂ ਨਾਲ ਪੁੱਜੇ ਨੇ। ਸਾਰੇ ਬੁਲਾਰਿਆਂ ਦਾ ਸਤਿਕਾਰ ਕਰਦੇ ਆ, ਸਤਪਾਲ ਖੜਿਆਲ ਸਾਹਿਬ ਜੀ ਦਾ, ਬਿੱਲੇ ਲਲਤੋ ਦਾ, ਵਰਿੰਦਰ ਖੇਮਕਰਨ ਦਾ, ਅਮਨ ਚਿੱਟੀ ਹੋਰਾਂ ਦਾ, ਜਿੰਨੇ ਵੀ ਸਾਡੇ ਭਰਾ ਪੁੱਜਿਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਬਿੱਲਿਆ ਸੈਦੋ ਵਾਲਾ ਨਹੀਂ ਦੀਂਹਦਾ ਕਿੱਥੇ ਅੱਜ? ਸੈਦੋ ਵਾਲਾ ਕਿਤੇ ਗਾਣਾ ਰਿਲੀਜ਼ ਕਰਾ ਕੇ ਨਿਕਲ ਗਿਆ ਬਾਅਦ ਚ। ਕਿਉਂ ਅਮਰੀਕ ਲੱਗਾ ਪਤਾ ਕਿੱਧਰ ਗਿਆ ਸੈਦੋ ਵਾਲਾ? ਰੁਪਿੰਦਰ ਜਲਾਲ ਦਾ ਜਿਗਰੀ ਯਾਰ ਸਾਡਾ ਭਰਾ, ਅੱਜ ਰੁਪਿੰਦਰ ਦਾ ਵੀ ਬਹੁਤ ਵੱਡੇ ਪੱਧਰ ਤੇ ਬੈਲਜੀਅਮ ਦੇ ਕਬੱਡੀ ਕੱਪ ਤੇ ਸਨਮਾਨ ਹੋਣਾ ਹੈ। ਨਾਲ ਸਾਡਾ ਬੱਬੂ ਖੰਨੇ ਵਾਲਾ, ਓਮ ਕੜਿਆਣਾ, ਇਹ ਭਰਾ ਨੇ ਸਾਡੇ ਵੀਰ ਨੇ। ਭੋਲੇ ਬਾਈ ਕੀ ਚੱਕਰ ਪੈ ਗਿਆ? ਆਹ ਸਾਊਂਡ ਵਾਲਾ ਕਿੱਥੇ ਆ? ਬਾਬੂ ਗੁਰਦਾਸਪੁਰੀਆ, ਮੈਂ ਤੈਨੂੰ ਕੱਲ੍ਹ ਕਿਹਾ ਸੀ ਸਾਊਂਡ ਵਾਲੇ ਨੂੰ ਇੱਥੇ ਬਹਾ ਕੇ ਰੱਖਿਓ ਵੀ ਹੈ ਕਿੱਥੇ ਆ। ਇਹ ਸਾਲਾ ਬਹਿ ਬਹਿ ਉੱਠਦਾ, ਬਹਿ ਐਂ ਕਰ ਬਹਿ ਜਾਂਦਾ, ਕਿਤੇ ਉੱਠ ਖੜਦਾ, ਕਿਤੇ ਬਹਿ ਜਾਂਦਾ, ਕਿਤੇ ਉੱਠ ਖੜਦਾ। ਅੱਜ ਨਜ਼ਾਰਾ ਆਉਣਾ ਜੰਡ, ਅੱਜ ਸਾਲਾ ਸਾਊਂਡ ਬਹਿਣ ਲੱਗ ਪਿਆ। ਇਹਦੇ ਤੇ ਬੰਦਾ ਬਹਾ ਦਿਓ ਲਿਆ ਕੇ। ਇਹਦਾ ਜ਼ਿੰਮੇਵਾਰ ਬੱਬੂ ਹੋਊਗਾ ਗੁਰਦਾਸਪੁਰੀਆ। ਤਿੰਨ ਕੁ ਮੈਚ ਹੋਇਆ ਬੱਬੂ, ਰਾਮ ਘਚੋਲਾ ਜਿਹਾ ਪਈ ਜਾਂਦਾ, ਕੀ ਚੱਕਰ ਆ ਯਾਰ? ਗਿਲੇ ਸ਼ਿਕਵੇ ਦੂਰ ਕਰੀਏ ਤੇ ਆਪਾਂ ਮੈਚ ਚਲਾ ਦਈਏ। ਚੜ੍ਹਦੀ ਕਲਾ ਕਬੱਡੀ ਕਲੱਬ ਦੇ ਸਾਰੇ ਪ੍ਰਮੋਟਰ ਸਾਡੇ ਵੀਰ ਬਾਈ ਨਰਿੰਦਰ ਕਾਲਾ ਗਲੋਟੀ ਵਾਲਾ, ਲਾਡੀ ਬੱਕਾਪੁਰ, ਨਾਲ ਨਸੀਬ ਧਾਲੀਵਾਲ ਗਲੋਟੀ, ਬਬਲੂ ਸਾਡਾ ਮਲੇਸ਼ੀਆ ਵਾਲਾ ਭਰਾ, ਸੋਨੂ ਥਿੰਦ ਤੇ ਨਾਲ ਗਿੱਲ ਮੋਗਾ, ਪ੍ਰੀਤ ਢਿੱਲੋਂ, ਗੋਰਾ ਵੜਿੰਗ, ਜਗਤਾਰ ਬਰਾੜ ਤੇ ਸਾਡਾ ਭਰਾ ਰਾਜੂ Malaysia, Gurbaj Malaysia, Jagjit Malaysia, Jujhar Malaysia, ਮਿੰਟੂ ਹਿੰਦ ਹੋਟਲ ਤੇ ਨਾਲ ਸਤਨਾਮ ਹਿੰਦ ਹੋਟਲ, ਮਨੀ ਮਲੇਸ਼ੀਆ, ਸੋਨੀ ਹਿੰਦ ਹੋਟਲ, ਗਿੱਲ ਅਚਰਾਲ। ਤੇ ਧੰਨਵਾਦ ਕਰਦੇ ਹਾਂ ਸਾਡੇ ਭਰਾ ਉਧਰ ਰੈੱਡ ਚੈਰੀ ਹੋਟਲ ਵਾਲਿਆਂ ਦਾ, ਅਸਾਮ ਅਲੀ ਜੀ ਦਾ, ਮੀਆਂ ਉਸਾਮ ਤੇ ਪੁਸ਼ਵਾ ਭਲਵਾਨ ਸਾਡੇ ਬੜੇ ਪਿਆਰੇ ਮਿੱਤਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਹ ਫਿਰਦਾ ਬਰਨਾਲੇ ਵਾਲਾ ਕੁਲਦੀਪ ਯਾਰ ਸਾਡਾ, ਵੱਡੀਆਂ ਜ਼ਿੰਮੇਵਾਰੀਆਂ ਨੇ ਭਰਾ ਦੀਆਂ ਤੇ ਵਧੀਆ ਟੀਮਾਂ ਇਸ ਸਾਲ ਇਸ ਮੈਦਾਨ ਦੇ ਵਿੱਚ ਉਤਾਰਦੇ ਆ, ਉਹਨਾਂ ਦਾ ਵੀ ਸਤਿਕਾਰ ਕਰਾਂਗੇ। ਭਰਾ ਬਣ ਕੇ ਤਾਂ ਸ਼ੁਰੂਆਤ ਹੀ ਹੋਈ ਆ ਵੀਰੀ।
ਬਾਈ ਜੀ, ਮੈਚ ਆਪਾਂ ਨੰਬਰ ਹੋਲਡ ਹੈ ਜੀ, ਨੋਟ ਕੀਤਾ ਜਾਵੇ। ਹੋਲਡ ਨੰਬਰ ਜਿਹੜਾ ਉਹ ਜਾਫੀ ਦਾ ਜੀ।
ਜਿਹੜਾ ਹੋਲਡ ਨੰਬਰ ਹੈ ਜਾਫੀ ਦਾ ਮੇਰੇ ਮਿੱਤਰੋ, ਅਮਰੀਕ ਬਾਲਿਆਂ ਵਾਲੀ ਪਿੰਡ ਦਾ ਹੈ। ਵੇਰੇ ਵਾਲੇ ਲਵਲੀ ਨੇ ਕੱਲ ਬਹਿ ਜਾ ਬਹਿ ਜਾ ਕਰਵਾਈ ਇਸ ਮੈਦਾਨ ਦੇ ਵਿੱਚ। ਨਾਥੇ ਵਾਲੀ ਅਮਰਤ ਹੈ, ਨਾਲ ਕਹਿੰਦੇ ਦਾਰਾਪੁਰੀਆ ਹੈਰੀ ਹੈ, ਉਧਰ ਝਾਤ ਬਾਈ ਦੀ ਹੈ ਤੇ ਸੱਤੂ ਸ਼ੇਰਪੁਰ ਦੋਨਾਂ ਵਾਲਾ ਹੈ, ਨਾਲ ਹਰਮਨ ਸਰਹਾਲੀ ਦਾ। ਵਧੀਆ ਜਾਫੀ ਕਹਿੰਦੇ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਦੀ ਖੇਡ ਕਲੱਬ ਹੈ। ਲੈ ਵੀ ਅਮਨ ਚੱਕ ਲਾ ਮਾਈਕ ਸੋਹਣਿਆ, ਕਰਦੇ ਗੱਲ ਖੇਡ KABADDI ਦੀ।
ਹੈਲੋ, ਲਓ ਅਗਲੀ KABADDI ਪਾਉਣ ਦੇ ਲਈ ਫਿਰ ਇਸ ਵੇਲੇ ਵਿਜੇ ਮਸਾਣੀਆਂ ਵਾਲਾ KABADDI ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਖਿਡਾਰੀ ਤਿਆਰ ਨੇ, ਚਾਰਾਂ ਵਿੱਚੋਂ ਇੱਕ ਕੰਨੀ ਤੇ ਹੈਰੀ ਦਾਰਾਪੁਰੀਆ। ਵੇਖਦੇ ਕਿ ਲਵਲੀ ਇਹ ਵੇਰੇ ਵਾਲਾ, ਆਹ ਮੁੰਡੇ ਨੇ ਕੱਲ ਮੇਲਾ ਨਚਾਇਆ ਮੇਰੇ ਮਿੱਤਰ। ਇਹ ਨੌਜਵਾਨ ਲਵਲੀ ਵੇਰੇ ਅੱਜ।
ਆ ਵੇਰੇ ਵਾਲਾ ਲਵਲੀ ਆ, ਬਾਰਡਰ ਦੇ ਇਲਾਕੇ ਚੋਂ ਚੱਲ ਕੇ ਆਇਆ ਮੇਰੇ ਮਿੱਤਰੋ। ਕੱਲ ਵੀ ਜੱਫੇ ਚੋਟੀ ਦੇ ਅੱਗੇ। ਤਾੜੀ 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 ਤਾੜੀ। ਆਓ ਸਰਬਜੀਤ ਚੀਮੇ ਹੋਰਾਂ ਦਾ ਚਹੇਤਾ। ਬੱਬੂ ਬਾਈ ਸਾਊਂਡ ਵਾਲ ਨੂੰ ਬੁਲਾ ਲਓ ਯਾਰ, ਗੁਰਦਾਸਪੁਰੀਆ ਬਟਾਲੇ ਵਾਲਿਆ।
ਹੈਲੋ,
ਆ ਚੰਦਰਾ ਬਹਿ ਬਹਿ ਉੱਠਦਾ ਭਰਾ ਬਣ ਕੇ ਚਲਾ ਲਈਏ ਆਪਾਂ। ਸਾਰੇ ਮੈਚ ਸਿਰੇ ਤੇ ਹੋਣੇ ਆ, ਮੁੜ ਕੇ ਸਾਲ ਬਾਅਦ ਰੌਣਕਾਂ ਲੱਗਣੀਆਂ। ਬੱਬੀ ਗੱਜਣ ਲਈ ਧੰਨਵਾਦ। Kabaddi 123 ਦਾ ਧੰਨਵਾਦ ਕਰਦੇ ਆ। ਅਮਨ ਕਰਦੇ ਗੱਲ ਸੋਹਣਿਆ।
ਲਓ ਸਾਹਮਣੇ ਅੱਗੇ ਅਗਲੇ ਪਾਸੇ ਨੌਜਵਾਨ ਜੱਗਾ ਬਿਲਾਸਪੁਰੀ ਹੈ ਇਸ ਵੇਲੇ। ਆਓ ਲੱਗੀ ਹੋਈ ਕੈਂਚੀ, ਆਓ ਸੈਂਟਰ ਜੇਲ੍ਹ ਹੁੰਦੀ ਏ, ਬਗਾਨੇ ਪੁੱਤ ਇੰਜ ਪੇਲ ਸਿੱਟਦੇ ਜਿਵੇਂ ਚਕਲੇ ਦੇ ਉੱਤੇ ਰੋਟੀ ਵੇਲ ਹੁੰਦੀ ਏ। ਲਓ ਇਧਰਲੇ ਪਾਸੇ ਕਮਾਲ ਹੁੰਦੀ ਹੋਈ, ਕਮਾਲ ਦਾ ਪੁਆਇੰਟ ਬਾਬਾ ਜੋਰਾਵਰ ਸਿੰਘ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਇੱਕ ਸ਼ਮਸਪੁਰੀਆ ਪ੍ਰਸਿੱਧ ਹੋਇਆ ਮੇਰੇ ਪੰਜਾਬੀ ਵੀਰਿਓ, ਇੱਕ ਈਹਾ ਦੌਦ ਵਾਲਾ ਸੁਲਤਾਨ, ਆਹ ਮਾਝੇ ਵਾਲਾ ਸੁਲਤਾਨ ਚ ਵਾਧਾ ਹੋਇਆ ਹੈ।
ਇਧਰ ਹਰਦੋ ਰਤਨ ਪਿੰਡ ਹੈ ਮੇਰੇ ਮਿੱਤਰੋ, ਵੱਡੀਆਂ ਗੱਲਾਂ ਨੇ। ਸੁਲਤਾਨ ਦੀ ਪਾਈ ਹੋਈ ਰੇਡ, ਫਰੰਦੀਪੁਰੀਏ ਗੋਪੀ ਦੀ ਟੀਮ ਲਈ ਖੇਡਣ ਵਾਲਾ ਮੱਲ।
ਉਧਰ ਅਮਰਤ ਨਾਥੇ ਵਾਲੀਆ, ਕਮਾਲ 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 ਕਮਾਲ। ਆਓ ਸਿਰੇ ਦਾ ਮੁਕਾਬਲਾ ਹੈ। ਮਾਝੇ ਦਾ ਵੀ ਦੌਰ ਚੱਲਦਾ, ਉਧਰ ਦਵਾਬੇ ਦਾ ਵੀ ਦੌਰ ਚੱਲਦਾ। ਪੂਰੀ ਦੁਨੀਆ 'ਚ ਤੂਤੀ ਬੋਲੀ ਹੈ ਮਾਲਵੇ ਦੀ ਔਰ ਖੇਡ KABADDI ਦੀਆਂ ਵੱਡੀਆਂ ਗੱਲਾਂ ਨੇ। ਰਮਦਾਸ ਵਾਲਾ ਘੋੜਾ ਵੀ ਚੇਚੇ ਤੌਰ ਤੇ, ਸਾਰੇ ਖਿਡਾਰੀ ਵੱਡੇ ਵੱਡੇ ਮੱਲ ਨੇ। ਅੱਜ ਇਕੱਠ ਵੀ ਚਿੱਟੀ ਵਾਲਾ ਵਾਜੂਗਾ, ਕਿਉਂਕਿ ਸੰਡੇ ਆ, ਕੰਮ ਕਾਰ ਛੱਡ ਕੇ KABADDI ਨੂੰ ਚਾਹਣ ਵਾਲੇ ਭਰਾ ਸਾਡੇ ਚੇਚੇ ਤੌਰ ਤੇ ਪੁੱਜੇ ਹੋਏ ਆ। ਆਓ ਸਾਹਮਣੇ ਕਹਿੰਦੇ ਕਪਲ ਹੈ ਸ਼ਾਦਰ ਵਾਲਾ ਸਿੰਘ ਸਰਦਾਰ ਦਾ ਜੱਫਾ, ਅਮਨ ਵੇਖ ਯਾਰਾ।
ਲਓ ਗੋਪੀ ਕੜਿਆਣੇ ਵਾਲਾ ਇਸ ਵੇਲੇ ਲਾ ਤਕੜਾ ਜੱਫਾ, ਨੰਬਰ ਦਾ ਵਾਧਾ ਆਪਣੀ ਟੀਮ ਲਈ ਕਰ ਗਿਆ। ਕੜਿਆਣੇ ਵਾਲਾ ਸਮਰਾਲਾ ਇਲਾਕਾ ਮੇਰੇ ਮਿੱਤਰੋ, ਇਸ ਵੇਲੇ ਕੜਿਆਣੇ ਵਾਲਾ ਗੋਪੀ ਲਾ ਤਕੜਾ ਜੱਫਾ, ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਤਲਵੰਡੀ ਚੌਧਰੀਆਂ ਵਾਲਾ ਮੁੰਨਾ, ਆ ਮੁੰਡਾ ਨਿਊਜ਼ੀਲੈਂਡ ਕੈਨੇਡਾ ਵਿੱਚ ਵੀ ਖੇਡ ਆਇਆ। ਲਓ ਇਹ ਆ ਮੁੰਨਾ ਤਲਵੰਡੀ ਚੌਧਰੀਆਂ ਵਾਲਾ, ਕਮਾਲ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ। ਉਧਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ KABADDI ਕਲੱਬ ਦੇ ਆਹ ਕੁਲਦੀਪ ਬਡਾਲਾ, ਵਿੱਕੀ ਚਰਾਸ ਤੇ ਭੋਲਾ ਸਿੰਘ ਫੇਰੋਮਾਨ ਵਾਲੇ ਸਾਡੇ ਵੀਰ ਅਰਜੁਨ ਪੁੱਡੂ ਤੇ ਗੁਰਜੰਟ ਮਲੇਸ਼ੀਆ, ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਲਓ ਅਗਲੀ KABADDI ਪਾਉਣ ਦੇ ਲਈ ਰਮਦਾਸ ਵਾਲਾ ਘੋੜਾ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਨੇ ਚਾਰਾਂ ਵਿੱਚੋਂ ਸ਼ੇਰਪੁਰ ਦੋਨੇ ਵਾਲੇ ਸੱਤੂ ਦੇ ਨਾਲ ਮੁਕਾਬਲਾ ਸਖਤ।
ਏ ਘੋੜਾ ਤੇ ਸੱਤੂ, ਘੋੜਾ ਤੇ ਸੱਤੂ, ਘੋੜਾ ਤੇ ਸੱਤੂ, ਘੋੜਾ ਤੇ ਸੱਤੂ, ਮੁਕਾਬਲਾ ਸਿਰੇ ਦਾ ਮੇਰੇ ਮਿੱਤਰੋ, ਚੋਟੀ ਦਾ ਮੈਚ ਚੱਲਦਾ। ਉਧਰ ਕਹਿੰਦੇ ਵੇਰੇ ਵਾਲਾ ਲਵਲੀ ਆ ਸਾਹਮਣੇ, ਕਹਿੰਦੇ ਗੱਭਰੂ ਪਾਈ ਵਾਲੇ ਦੀਆਂ ਵੀ ਗੱਲਾਂ ਹੁੰਦੀਆਂ। KABADDI ਪੈਰੀ ਅਮਨ, ਕਰ ਗੱਲ ਸੁਣਿਆ।
ਲਓ ਵਿਜੇ ਮਸਾਣੀਆਂ ਵਾਲਾ KABADDI ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਨੇ ਮੰਨੇ ਪਰਮੰਨੇ ਜਾਫੀ ਮੇਰੇ ਮਿੱਤਰੋ। ਲਓ ਇੱਕ ਕੰਨੀ ਤੇ ਵੇਖਦੇ ਕਿ ਨੌਜਵਾਨ ਅਮਰਤ ਨਾਥੇ ਆਣੀਆਂ, ਮੁਕਾਬਲਾ ਸਖਤ ਏ। ਆਹ ਮਸਾਣੀਆਂ ਵਾਲਾ ਵਿਜੇ ਮੇਰੇ ਵੀਰਿਓ, ਗੁਰਾਇਆ ਇਲਾਕਾ ਏ ਤੇ ਨੰਬਰ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਮੈਚ ਰੋਕਿਆ। ਉਧਰ ਤੇ ਸਾਡੇ ਬੜੇ ਸਤਿਕਾਰਯੋਗ ਵੀਰ ਜਗਤਾਰ ਸਿੱਧੂ, ਡਾਕਟਰ ਪੁੱਡੂ, ਸੰਦੀਪ ਲੁਬਾਣਾ, ਕਾਲੀ ਸੈਂਤੁਲ, ਚੀਮਾ ਚਰਾਸ, ਜਤੀਆ, ਗੁਰੀ ਸਿਰਸਾ, ਨਰੀਤ ਚਰਾਸ, ਬਲਜਿੰਦਰ ਸਿਰਸਾ, ਮਨਜਿੰਦਰ ਕੇਲ, ਵਿੱਕੀ ਚਰਾਸ, ਅਰਜਨ ਪੁੱਡੂ, ਗੁਰਜੰਟ ਮਲੇਸ਼ੀਆ।
ਹਾਂਜੀ, ਦੋ ਲਾਈਨਮੈਨ ਲੱਗ ਜਾਣ ਭਰਾ ਬਣ ਕੇ, ਦੋ ਲਾਈਨਮੈਨ। ਜੇ ਉਧਰ ਪੰਜਾਬ 'ਚ ਲਾਈਨਮੈਨ ਲੱਗਣਾ ਹੋਵੇ ਘੱਟੋ ਘੱਟ 40 ਲੱਖ ਰੁਪਈਆ ਦੇਣਾ ਪੈਂਦਾ। ਇੱਥੇ ਲਾਈਨਮੈਨ ਫ੍ਰੀ ਲੱਗਣੇ ਆ।
ਪੰਗਾ ਤਾਂ ਆਈ ਆ ਸਾਰਾ।
ਲਾਈਨਮੈਨ ਲੱਗ ਜਾਓ ਭਰਾ ਬਣ ਕੇ,
ਫਰੀ ਵਾਲੇ ਪਾਸੇ ਪੰਜਾਬੀ ਘੱਟ ਹੀ ਤੁਰਦੇ ਆ।
ਤੇ ਕਮੈਂਟਰੀ ਵਾਲੇ ਅੱਧੇ ਫ੍ਰੀ ਆਏ ਫਿਰਦੇ ਆ।
ਜਲਦੀ ਜਲਦੀ ਭਰਾ ਬਣ ਕੇ ਲਾਈਨਮੈਨ ਲਾ ਦਿਓ ਕੋਈ ਨਾ ਕੋਈ। ਮੈਚ ਬਹੁਤ ਤਕੜਾ ਖੇਡਿਆ ਜਾ ਰਿਹਾ ਹੈ ਖੇਡ ਮੈਦਾਨ ਦੇ ਅੰਦਰ। ਜੇ ਬ੍ਰੇਕ ਜੀ ਨਾ ਪਵੇ ਤਾਂ ਵਧੀਆ ਗੱਲ ਹੈ, ਕਿਉਂਕਿ ਮੈਚ ਬਹੁਤ ਫਸਮਾ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਜੰਡ ਕੋਹਾਲੇ ਵਾਲਾ ਵੀਰ ਆ ਸਾਡਾ, ਨਾਲ ਉਧਰ ਅਜੇ ਕੋਈ ਡਡਵਿੰਡੀ ਹੈ। ਛਾਤ ਵਾਲਿਆ ਪਾ ਦੇ ਜੋੜ ਜੋੜ ਕੇ, ਮੌਸਮ ਵੀ ਠੰਡਾ ਜਿਹਾ ਹੋ ਗਿਆ। ਅਮਨ ਚੱਕ ਮੈਕ ਸੋਹਣਿਆ ਕਰਦੇ ਗੱਲ, ਆਹ ਪੈਂਦੀ ਹੋਈ KABADDI.
ਲਾ ਬਿੱਕਾ ਛਤਰ ਵਾਲਾ KABADDI ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਖਿਡਾਰੀ ਨੇ, ਚਾਰਾਂ ਵਿੱਚੋਂ ਵੇਖਦੇ ਕਿ ਸਰਹਾਲੀ ਵਾਲਾ ਆਹ ਮੁੰਡਾ ਇਸ ਵੇਲੇ ਬਿਲਾਸਪੁਰੀ ਹੈ, ਜੱਗੇ ਦੇ ਨਾਲ ਮੁਕਾਬਲਾ ਸਖਤ ਏ। ਆਓ ਜੱਫਾ ਲੱਗਿਆ ਤੇ ਤਾੜੀ ਵੱਜੂ। ਇੱਕ ਪਾਸੇ ਬਿਲਾਸਪੁਰੀਆ ਤੇ ਦੂਜੇ ਪਾਸੇ ਬਿੱਕਾ ਛਤਰ ਵਾਲਾ। ਕਮਾਲ ਦਾ ਪੁਆਇੰਟ ਜੋੜ ਗਿਆ। ਲਓ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਕਿ ਪੱਟਾਂ ਦੇ ਨਾਲ ਪੱਟ ਨਹੀਂ ਖਿੰਦੇ, ਡੌਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰ ਕਰ ਪੁੱਛਦੇ ਆ
ਕਿ ਸ਼ੇਰਾਂ ਵਰਗੇ ਗੱਭਰੂ ਜਦ ਵਿੱਚ ਮੈਦਾਨੀ ਬੁੱਕਦੇ ਆ। ਇਧਰ ਕਹਿੰਦੇ ਮਾਝੇ ਵਾਲਾ ਸੁਲਤਾਨ KABADDI ਪਾ ਰਿਹਾ ਹੈ। ਸਰਬਜੀਤ ਚੀਮੇ ਹੋਰਾਂ ਦੀ ਟੀਮ ਖੇਡ ਰਹੀ ਹੈ। ਵੱਡੇ ਮੱਲ ਨੇ ਤਰਸੇਮ ਆਸਟ੍ਰੇਲੀਆ ਤੋਂ। ਦਾਰਾਪੁਰੀਆ ਜੇ ਐਂ ਭਜਾਈ ਗਿਆ ਤੇ ਮੈਨੂੰ ਲੱਗਦਾ ਸਾਰੇ ਮੈਚ ਬਾਹਰ ਬਹਿ ਕੇ ਵੇਖਣੇ ਪੈਣਗੇ। ਆਹ ਮੱਲਾ ਤਗੜਾ ਹੋ ਜਾ। ਉਧਰ ਕਹਿੰਦੇ ਭਿੰਡਰਾਂ ਵਾਲਾ ਰਮਨਾ KABADDI ਦੀ ਨਰਸਰੀ ਦੇ ਤੌਰ ਤੇ ਪਿੰਡ ਜਾਣਿਆ ਜਾਂਦਾ ਹੈ। ਚਾਹੇ ਬੰਤੇ ਭਿੰਡਰ ਦੀ ਗੱਲ ਕਰੀਏ, ਚਾਹੇ ਕੈਲੇ ਭਿੰਡਰ ਦੀ ਗੱਲ ਕਰੀਏ, ਤੇ ਅੱਜ ਕੱਲ੍ਹ ਸੁਰਖੀਆਂ ਦੇ ਵਿੱਚ ਹੈ ਬੱਬੂ ਭਿੰਡਰਾਂ ਵਾਲਾ। ਔਰ ਖੇਡ KABADDI ਦਾ ਵੱਡਾ ਪ੍ਰਮੋਟਰ ਬਲਜਿੰਦਰਾ ਭਿੰਡਰ, ਦੁਨੀਆ ਮਾਣ ਕਰਦੀ ਹੈ। ਫੈਸਲਾ ਕੀ ਹੈ ਵੀ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਨੰਬਰ ਕਹਿੰਦੇ ਭਿੰਡਰਾਂ ਵਾਲਾ ਰਮਨਾ ਆਇਦਾ, ਕਹਿੰਦੇ ਤਲਵੰਡੀ ਚੌਧਰੀਆਂ ਪਿੰਡ। KABADDI ਵੀ ਬਹੁਤ ਤਗੜੀ ਖੇਡੀ ਗਈ ਤੇ ਖਿਡਾਰੀ ਵੀ ਬਹੁਤ ਤਗੜੇ ਧਰਤੀ ਨੇ ਪੈਦਾ ਕੀਤੇ ਆ। ਇੰਦਰਜੀਤ ਜੋਸ਼ਨ ਵੱਡੀ ਟੀਮ ਬਣਾਉਂਦਾ ਹੈ ਜਰਮਨ ਦੇ ਵਿੱਚ ਮੇਰੇ ਮਿੱਤਰੋ। ਇਹ ਮੁੰਨਾ ਹੈ ਤਲਵੰਡੀ ਚੌਧਰੀਆਂ ਵਾਲਾ। ਇਧਰ ਪਈ ਵਾਲਾ ਕੈਲੀ ਮੇਰੇ ਮਿੱਤਰੋ, ਗੱਲਾਂ ਦੁਨੀਆ ਦੇ ਵਿੱਚ ਹੋਣੀਆਂ। ਆਹ ਬੱਲੇ ਬੱਲੇ ਹੋਈ ਪਈ ਹੈ। ਆਹ ਤਲਵੰਡੀ ਵਾਲਾ ਮੁੰਨਾ ਕਹਿੰਦੇ ਵਾਟਾਂ ਵੜਦਾ ਤੁਰਿਆ ਜਾਂਦਾ ਹੈ। ਲੈ ਵੀ ਅਮਨ ਸਾਹਮਣੇ ਵੇਖ, ਫੇਰ KABADDI ਪੈਂਦੀ ਹੈ।
ਲਓ ਕਪਿਲ ਛਤਰ ਵਾਲਾ KABADDI ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਕਪਿਲ KABADDI ਪਾ ਰਹੇ। ਆਓ ਚਾਰ ਖਿਡਾਰੀ ਤਿਆਰ ਨੇ, ਚਾਰਾਂ ਵਿੱਚੋਂ ਕੌਣ? ਹਰਮਨ ਸਰਹਾਲੀ ਵਾਲਾ, ਸ਼ੇਰਪੁਰ ਦੋਨੇ ਵਾਲਾ ਸੱਤੂ ਏ, ਆਓ ਗੋਪੀ ਕੜਿਆਣੇ ਵਾਲਾ, ਕੌਣ ਬੱਲੇ ਬੱਲੇ ਕਰਵਾਵੇਗਾ? ਲਓ ਸਾਹਮਣੇ ਪੈਂਦੀ ਓ ਰੇਡ, ਚਾਰਾਂ ਵਿੱਚੋਂ ਇੱਕ ਨੇ ਕੀਤੀ ਟਰਾਈ ਏ। ਲਓ ਇਹ ਆ ਸ਼ੇਰਪੁਰ ਦੋਨੇ ਵਾਲਾ ਸੱਤੂ ਮੇਰੇ ਪੰਜਾਬੀ ਵੀਰੋ, ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲਓ ਅਗਲੀ KABADDI ਪਾਉਣ ਦੇ ਲਈ ਇਸ ਵੇਲੇ ਮੈਦਾਨ ਦੇ ਵਿੱਚ ਮਸਾਣੀਆਂ ਪਿੰਡ ਏ, ਗੁਰਾਇਆ ਇਲਾਕਾ ਏ। ਆਓ ਸਾਹਮਣੇ ਵਿਜੇ ਨਾਮ ਦਾ ਖਿਡਾਰੀ ਇਸ ਵੇਲੇ KABADDI ਪਾਉਣ ਦੇ ਲਈ ਐਨ ਝੁਕਿਆ ਹੋਇਆ ਤੀਰ ਕਮਾਨ ਵਾਂਗੂ ਨੌਜਵਾਨ ਗੱਭਰੂ। ਚਾਰ ਖਿਡਾਰੀ ਨੇ, ਦਾਰਾਪੁਰੀਆ ਹੈਰੀ ਏ, ਨਾਲ ਅਮਰ ਤੇ ਨਾਥੇ ਆਣੀਆਂ। ਲਓ ਇਹਦੇ ਲਈ ਸਾਈਡ ਵੇਖਦੇ ਕਿ ਡਬਲ ਟੱਚ ਤੇ ਨੰਬਰ ਜਿਹੜਾ ਉਹ ਬਾਬਾ ਜੋਰਾਵਰ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਲਓ ਅਗਲੀ KABADDI ਘੋੜੇ ਰਮਦਾਸ ਦੀ ਤੇ ਬੋਲ ਸਾਡੇ ਉਸਤਾਦ
ਲਓ ਘੋੜਾ ਰਮਦਾਸ ਵਾਲਾ ਕਹਿੰਦੇ KABADDI ਪਾਉਣ ਦੇ ਲਈ ਵਾਧਾ ਹੋਇਆ। ਖੇਡ ਮੈਦਾਨ ਦੇ ਅੰਦਰ ਪੈਂਦੀ ਹੋਈ ਰੇਡ ਹੈ। ਚਾਰ ਮੱਲ ਤਿਆਰ ਨੇ। ਗੱਲ ਕਹਿੰਦੇ ਵੀ ਗੱਭਰੂ ਅਰਸ਼ ਤੇ ਗੱਲਾਂ ਕਹਿੰਦੇ ਸੱਤੂ ਸ਼ੇਰਪੁਰ ਦੋਨੇ ਵਾਲਾ। ਓਏ ਗੱਲ ਵੱਡੀ ਆ, ਗੱਲ ਵੱਡੀ ਆ, ਗੱਲ ਵੱਡੀ ਆ। ਇਹ ਤਾਂ ਖੇਡ KABADDI ਆ, ਗੱਲ ਵੱਡੀ ਆ, ਇਹ ਤਾਂ ਖੇਡ KABADDI ਹੈ। ਮੈਚ ਵੀ ਫਸਿਆ ਪਿਆ ਮੇਰੇ ਮਿੱਤਰੋ। ਆਏ ਸੁਲਤਾਨ ਪ੍ਰੀਤਮ ਪਹਿਲਵਾਨ ਦੇ ਪੁੱਤਰ ਦੀਆਂ ਦੁਨੀਆ ਦੇ ਵਿੱਚ ਗੱਲਾਂ ਹੋਈਆਂ। ਆਓ ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਕਿ ਜਿਨ੍ਹਾਂ ਵਿੱਚ ਕੋਈ ਗੱਲਬਾਤ ਹੁੰਦੀ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਇਹ ਆ ਸੁਲਤਾਨ, ਚਾਰ ਮੱਲ ਤਿਆਰ। ਗੱਲਾਂ ਦਾਰਾਪੁਰੀਏ ਹੈਰੀ ਨਾ ਹੋਣਗੀਆਂ ਜਾਂ ਅਮਰਤ ਨਾ ਹੋਣਗੀਆਂ ਜਾਂ ਮੇਰੇ ਵਾਲੇ ਲਵਲੀ ਨਾ ਹੋਣਗੀਆਂ। ਇਧਰ ਅਮਰਤ ਤੇ ਕਹਿੰਦੇ ਸੁਲਤਾਨ, ਭੱਜ ਲੈ ਸੁਲਤਾਨ, ਭੱਜ ਲੈ ਸੁਲਤਾਨ, ਭੱਜ ਲੈ ਸੁਲਤਾਨ, ਲੱਗ ਗਈ ਜਾਨ। ਸ਼ਾਤਰ ਵਾਲਿਆ ਤਗੜਾ ਹੋ ਮੱਲਾ। ਆਓ ਦੇਤੀ ਆ ਥਾਪੀ ਬਣਾਲੇ ਵਾਲੇ ਨੇ, ਜਿਵੇਂ ਸਿਆਣੀ ਬੁੜੀ ਮੱਝ ਚੋ ਕੇ ਦਿੰਦੀ ਹੁੰਦੀ ਆ, ਆਹ ਮੁੰਡੇ ਨੇ ਬੱਲੇ ਬੱਲੇ ਕਰਵਾ ਦੀ ਮੇਰੇ ਮਿੱਤਰੋ। ਸ਼ਾਤਰ ਵਾਲਾ ਬਿੱਕਾ ਸਾਹਮਣੇ KABADDI ਪਾ ਰਿਹਾ। ਅਮਨ ਕਰ ਮੁੰਡੇ ਦੀ ਗੱਲ, ਆਓ ਪੈਂਦੀ KABADDI.
ਲਓ ਬਿੱਕਾ ਸ਼ਾਤਰ ਵਾਲਾ, ਗੋਪੀ ਕੜਿਆਣੇ ਵਾਲਾ ਇਸ ਵੇਲੇ ਆਹ ਮੋਹਰੇ ਖੜ ਕੇ ਹੌਸਲੇ ਦੇ ਨਾਲ ਆਓ ਜੱਫਾ ਲਾਉਣ ਦਾ ਯਤਨ ਕਰ ਰਿਹਾ ਹੈ, ਪਰ ਬਿੱਕਾ ਸ਼ਾਤਰ ਵਾਲਾ ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ, ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ। ਕਈ ਵਾਰੀ ਅੱਖਾਂ ਉੱਤੇ ਬੰਨ੍ਹ ਪੱਟੀਆਂ, ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਆ। ਐਵੇਂ ਰਹਿੰਦੇ ਲੋਕੀ ਚੰਗੇ ਦਿਨ ਉਡੀਕਦੇ, ਚੰਗੇ ਦਿਨ ਆਉਂਦੇ ਨਹੀਂ, ਮਿਹਨਤ ਨਾਲ ਲਿਆਉਣੇ ਪੈਂਦੇ ਆ ਕਿ ਚੰਗੇ ਦਿਨ ਆਉਂਦੇ ਨਹੀਂ, ਆ ਮਿਹਨਤ ਨਾਲ ਲਿਆਉਣੇ ਪੈਂਦੇ ਆ। ਤਲਵੰਡੀ ਵਾਲਾ ਮੁੰਨਾ ਇਸ ਵੇਲੇ ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਉਧਰਲੇ ਪਾਸੇ ਭੋਲੇ ਸਿੰਘ ਫੇਰੋਮਾਨ ਦਾ ਜ਼ੋਰ ਲੱਗਾ ਹੋਇਆ। ਬਡਾਲੇ ਵਾਲੇ ਕੁਲਦੀਪ ਦੇ ਅੱਜ ਪੈਰ ਨਹੀਂ ਲੱਗ ਰਹੇ। ਆਓ KABADDI ਇਸ ਵੇਲੇ ਭਿੰਡਰਾਂ ਵਾਲੇ ਰਮਨੇ ਦੀ ਪੈ ਗਈ। ਚਾਰ ਨੇ, ਚਾਰਾਂ ਵਿੱਚੋਂ ਸ਼ੇਰਪੁਰ ਦੋਨੇ ਵਾਲਾ, ਨਾਲ ਵੇਖਦੇ ਕਿ ਜੱਗਾ ਬਿਲਾਸਪੁਰੀਆ ਤੇ ਨਾਲ ਸਰਹਾਲੀ ਵਾਲਾ ਹਰਮਨ ਹੈ। ਚਾਰ ਨੇ ਮੁੰਡੇ ਪਿੰਡ ਵਾਲਾ ਇਸ ਵੇਲੇ ਗੁੱਜਰ ਵੀ ਤਿਆਰ ਏ। ਆਓ ਵੇਖਦੇ ਕਿ ਪੈਂਦੀ ਹੋਈ ਰੇਡ ਤੇ ਕੌਣ ਬੱਲੇ ਬੱਲੇ ਕਰਵਾਵੇਗਾ। ਲਓ ਬਿਲਾਸਪੁਰੀਆ ਜੱਗਾ ਤੇ ਭਿੰਡਰਾਂ ਵਾਲਾ ਰਮਨਾ, ਤਜਰਬੇਦਾਰ ਖਿਡਾਰੀ, ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਵਿਜੇ ਦੀ ਰੇਡ ਤੇ ਬੋਲ ਸਾਡੇ।
ਲਓ ਵਿਜੇ ਦੀ KABADDI ਪੈ ਰਹੀ ਹੈ। ਆਓ ਦਾਰਾਪੁਰੀਆ ਲੱਗ ਗਿਆ ਟੁੱਟ ਕੇ ਮੇਰੇ ਮਿੱਤਰੋ। ਇਹ ਗੱਲ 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 ਵੱਖਰੀ, ਜਿਹੜੇ ਹਿਸਾਬ ਨਾਲ ਜ਼ਮਾਨਾ ਚੱਲਦਾ ਘੋੜਿਆ ਪਾ KABADDI. ਉਧਰਲੇ ਬੰਨੇ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ। ਆਓ ਸ਼ਿੰਦੇ ਗਿੱਲ ਹੋਰਾਂ ਦਾ ਚੇਚੇ ਤੌਰ ਤੇ ਧੰਨਵਾਦ ਆ ਮੇਰੇ ਮਿੱਤਰੋ। ਸ਼ਾਹ ਆਲਮ ਤੋਂ ਬੱਬੂ ਸਾਡੇ ਗੋਪੀ ਭਰਾ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਸਿਰੇ ਦਾ ਮੁਕਾਬਲਾ, ਮੈਚ ਵੀ ਮੁੱਕ ਜੂ ਮੁੱਕ ਜੂ ਕਰਦਾ, ਮੈਚ ਵੀ ਮੁੱਕ ਜੂ ਮੁੱਕ ਜੂ। ਆਓ ਨੰਬਰ ਰੇਡਰ ਦਾ ਮੇਰੇ ਮਿੱਤਰੋ, ਆਓ ਨੰਬਰ ਸਾਹਮਣੇ ਕਹਿੰਦੇ ਰਮਦਾਸ ਵਾਲੇ ਘੋੜੇ ਦਾ। ਆ ਮੱਲਾ ਪਾ KABADDI ਮੇਰੇ ਵਾਲਾ, ਲੱਗ ਜਾ ਇੱਕ ਵਾਰੀ ਕਰਾ ਦੇ ਧੰਨ ਧੰਨ ਨੌਜਵਾਨਾਂ। ਸਾਹਮਣੇ ਸੁਲਤਾਨ, ਓਏ ਵੱਜ ਕਿਸੇ ਦੀ ਹਿੱਕ ਦੇ ਵਿੱਚ ਨੌਜਵਾਨ। ਖੇਡ KABADDI ਵੱਡੀ ਆ। ਦਾਰਾਪੁਰੀਆ ਚਾੜਦਾ ਬਗਲਾ, ਏ ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ।
ਇਹ ਆ ਆ ਬੱਲੇ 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 ਬੱਲੇ, ਉਹ ਤਾੜਾ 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 ਮਲੇਸ਼ੀਆ ਵਾਲਿਓ, ਤਾੜਾ ਤਾੜਾ ਤਾੜਾ, ਆ ਬੱਲੇ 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 ਬੱਲੇ, ਆ ਨਹੀਂ ਰੀਸਾਂ, ਜੱਫਾ ਵੀ ਲੱਗ ਗਿਆ ਤੇ ਮੈਨੂੰ ਲੱਗਦਾ ਦਾਰਾਪੁਰੀ ਨੇ ਕਲੱਚ ਪਲੇਟਾਂ ਦਾ ਧੂਆਂ ਮਰਾਦਾ ਫੜ ਕੇ ਆਹ ਬੱਲੇ ਬੱਲੇ ਕਰਵਾਈ ਹੈ।
ਲਾਓ ਦਾਰਾਪੁਰੀਆ ਹੈਰੀ,
ਜੱਫਾ ਵੀ ਲੱਗਾ ਤੇ ਦੁਨੀਆ ਪੱਬਾਂ ਤੇ ਕਰਤੀ ਹੈ। ਅਮਨ ਸ਼ਾਤਰ ਵਾਲਾ ਬਿੱਕਾ ਸਾਹਮਣੇ।
ਲਓ ਬਿੱਕਾ ਸ਼ਾਤਰ ਵਾਲਾ ਅਗਲੀ KABADDI ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਬੂਟੇ ਬਾਈ ਤੇਰਾ ਪੰਪ ਕੰਮ ਕਰਾ ਗਿਆ। ਆਓ ਸਾਹਮਣੇ ਪੈਂਦੀ ਰੇਡ ਤੇ ਆਏ ਜੱਗਾ ਬਿਲਾਸਪੁਰ ਦੀ ਧਰਤੀ ਦਾ, ਪਰ ਦੂਜੇ ਪਾਸੇ ਬਿੱਕਾ ਸ਼ਾਤਰ ਵਾਲਾ ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਸੇ ਜੁੜਦਾ ਹੋਇਆ। ਇੱਕੋ ਜਿਹਾ ਰੰਗ ਹੋ ਜਵੇ ਮੁੜ ਕੇ ਰੁਪਈਆਂ ਦਾ, ਲੈਣ ਦੇਣ ਹੋ ਜਵੇ ਦਾਤੀਆਂ ਤੇ ਕਈਆਂ ਦਾ, ਮੀਆਂ ਵਾਲੀ ਵੱਡੀ ਵਿੱਚ ਵੈੜ ਕਰਨ ਦੌੜਦਾ, ਕਰੀ ਕਿਤੇ ਮੇਲ ਮੌਲਾ ਦਿੱਲੀ ਤੇ ਲਾਹੌਰ ਦਾ, ਇਹਦਾ ਤਲਵੰਡੀ ਚੌਧਰੀਆਂ ਪਿੰਡੇ ਮੁੰਨਾ ਨਾਮ ਹੈ। ਆਓ ਖੇਡ KABADDI ਰਹਿਣ ਉਹ ਟੌਪ ਦਾ ਧਾਵੀ KABADDI ਪਾਉਣ ਦੇ ਲਈ।
ਅਗਲੇ ਮੈਚ ਦੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਆ ਜਾਣ। ਅਗਲੇ ਮੈਚ ਦੀਆਂ ਟੀਮਾਂ ਜਲਦੀ ਦੇ ਨਾਲ। ਆਓ ਫੇਰੇ ਵਾਲਾ ਕੋਸ਼ਿਸ਼ ਕਰਦਾ ਤੇ ਮੁੰਡਾ ਤਲਵੰਡੀ ਚੌਧਰੀਆਂ ਵਾਲਾ ਖੇਡ KABADDI ਦਾ ਵੱਡਾ ਮੱਲ ਹੈ। ਮੈਂ ਬੇਨਤੀ ਕਰਾਂਗਾ ਅਗਲਾ ਮੈਚ ਰਾਮਨ ਬਲੂ ਤੇ ਨਾਲ ਬਾਬਾ ਰਾਇਲ ਸਪੋਰਟ ਦੀ ਟੀਮ ਜਿਹੜੀ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆਵੇਗੀ ਜਲਦੀ ਦੇ ਨਾਲ। ਰਾਇਲ ਰੈੱਡ ਦੀ ਟੀਮ ਇਹ ਸਤਿਕਾਰ ਸਹਿਤ ਮੈਦਾਨ ਦੇ ਵੱਲ ਆ ਜਾਵੇ। ਰਮਦਾਸ ਵਾਲੇ ਘੋੜੇ ਦੀ KABADDI ਪੈ ਰਹੀ ਹੈ। ਸ਼ੇਰਪੁਰ ਦੋਨੇ ਵਾਲਾ ਗੱਲਾਂ ਵੱਖਰੀਆਂ ਕਰਦਾ ਮੇਰੇ ਮਿੱਤਰੋ। ਮੈਚ ਬਾਹਲਾ ਤਗੜਾ ਖੇਡਿਆ ਜਾ ਰਿਹਾ ਹੈ। ਆਓ ਸ਼ਿੰਦੇ ਗਿੱਲ ਹੋਰਾਂ ਦੀ, ਬਨਾਲੇ ਵਾਲੇ ਕੁਲਦੀਪ ਦੀ ਵੱਡੀ ਟੀਮ। ਇਧਰ ਸਰਬਜੀਤ ਚੀਮਾ ਆਓ ਬੇਫਿਕਰਾ ਹੋ ਕੇ ਖੜਾ, ਉਧਰ ਨਾਲ ਸਾਡਾ ਵੀਰ ਹੈ ਵੀਰਾ ਦਾਤੇਵਾਸ ਤੇ ਕਹਿੰਦੇ ਤਰਸੇਮ ਸੇਖੋਂ ਆਸਟ੍ਰੇਲੀਆ ਵਾਲਾ। ਇਧਰ ਕਹਿੰਦੇ ਦਾਰਾਪੁਰੀਆ ਮੁੱਲ ਮੋੜਦਾ। ਓਏ ਦਾਰਾਪੁਰੀਆ ਨਰਿੰਦਰ ਕਾਲੇ ਗਲੋਟੀ ਵਾਲੇ ਦਾ ਚਹੇਤਾ, ਓਏ ਮੁੱਲ ਮੋੜਦਾ। ਓਏ ਨਰਿੰਦਰ ਕਾਲੇ ਗਲੋਟੀ ਵਾਲੇ ਦਾ ਚਹੇਤਾ ਮੁੰਡਾ ਮੁੱਲ ਮੋੜਦਾ। ਲਾ ਲਾ ਕੇ ਜੱਫੇ ਚੀਮਾ ਪ੍ਰਧਾਨ ਇਹ ਦੁੱਖ ਤੋੜਦਾ। ਆਓ ਸਾਹਮਣੇ ਸਿਰੇ ਦਾ ਮੈਚ, ਅਮਨ ਚੱਕ ਮਾਈਕ ਤੇ ਕਰਦੇ ਗੱਲ ਸੁਣਿਆ।
ਲਾਓ ਕਪਲ ਇਸ ਵੇਲੇ ਛਤਰ ਵਾਲਾ KABADDI ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਗੁੰਦਵੇਂ ਸਰੀਰ ਦੇਖੋ ਲਿਸ਼ਕਾਂ ਨੇ ਮਾਰਦੇ ਵੱਡੀਆਂ ਖੁਰਾਕਾਂ, ਮਾਪੇ ਇਹਨਾਂ ਨੂੰ ਹਚਾਰਦੇ, ਕੱਲਾ ਕੱਲਾ ਗੱਭਰੂ ਸ਼ੇਰ ਵਾਂਗੂ ਗੱਜੂਗਾ। ਕੌਣ ਕਿੰਨੇ ਪਾਣੀਆਂ 'ਚ ਤਾਂ ਪੰਗਾ ਪਏ ਤਾਂ ਪਤਾ ਲੱਗੂਗਾ। ਸ਼ੇਰਪੁਰ ਦੋਨੇ ਵਾਲਾ ਵੇਖ, ਆਓ ਸਰਹਾਲੀ ਵਾਲਾ ਵੀਰੇ ਦੇ ਪਿੰਡ ਦਾ ਗੱਭਰੂ, ਪਰ ਨੰਬਰ ਜਿਹੜਾ ਉਹ ਰੇਡਰ ਦੇ ਸੇ ਜਾ ਜੁੜਿਆ। ਲਓ ਕਪਲ ਛਤਰ ਵਾਲਾ, ਇਧਰਲੇ ਪਾਸੇ ਤਲਵੰਡੀ ਵਾਲਾ ਕਿ ਮਸਲਾ ਜਿੱਤ ਦਾ ਬਣ ਗਿਆ ਵੇ। ਆਓ ਕੌਡੀਆਂ ਦੋ ਦੋ ਪਾਸੇ, ਮਸਲਾ ਹਿੰਡ ਦਾ ਬਣ ਗਿਆ ਵੇ। ਕੌਡੀਆਂ ਦੋ ਦੋ ਪਾ ਦੇ ਤਲਵੰਡੀ ਚੌਧਰੀਆਂ ਵਾਲੇ ਮੁੰਨੇ ਨੂੰ। ਆਓ ਕਬੱਡੀਆਂ ਦੋ ਦੋ ਪਾਉਣੀਆਂ ਪੈਣੀਆਂ, ਮਸਲਾ ਜਿੱਤ ਦਾ ਇੱਕ ਪਾਸੇ ਤੇ ਦੂਜੇ ਪਾਸੇ ਮੁਕਾਬਲਾ ਸਖਤ ਇੱਕ।
ਅਮਰੀਕ ਬਾਲਿਆਂ ਵਾਲੀ ਪਿੰਡ ਦਾ ਮੇਰੇ ਮਿੱਤਰੋ ਕੋਸ਼ਿਸ਼ ਕਰਦਾ ਤੇ ਮੁੰਡਾ ਤਲਵੰਡੀ ਵਾਲੇ ਮੁੰਨੇ ਲਈ ਵੀ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਇੱਕ ਮੁੰਨਾ ਖੋਜੇ ਵਾਲੀ ਆ ਜੱਗੇ ਦਿਓਲ ਦੇ ਪਿੰਡਾਂ ਦਾ, ਖੇਡ KABADDI ਨੂੰ ਵੱਡੀ ਦੇਣਾ ਜੱਗੇ ਦਿਓਲ ਦੀ, ਸਭੂ ਸਪੇਨ ਦੀ, ਜਿੰਦਰ ਵਿਰਕ ਹੋਰਾਂ ਦੀ। ਤੇ ਗੱਲ ਵੱਡੀ ਆ ਅੱਜ ਦੇ ਮੇਲੇ ਦੀ। ਅੱਜ ਸਮੁੱਚੀ ਫੈਡਰੇਸ਼ਨ ਮਲੇਸ਼ੀਆ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਆਓ ਚਾਰ ਖਿਡਾਰੀ ਤਿਆਰ ਹੈ। ਸਾਡਾ ਬਬਲ ਆਇਆ ਮਨਾਵੇਂ ਪਿੰਡ ਵਾਲਾ, ਨਾਲ ਮਲਕੀਤ ਆ ਮਾਝੇ ਵਾਲਾ। ਔਰ ਸਾਹਮਣੇ ਕਹਿੰਦੇ ਸਿਰੇ ਦਾ ਮੈਚ ਹੈ। ਸੱਤੂ ਸ਼ੇਰਪੁਰ ਦੋਨਾਂ ਦੀ ਧਰਤੀ ਹੈ, ਇੱਕ ਪਾਸੇ ਪੰਜਾਬ ਹੈ, ਇੱਕ ਪਾਸੇ ਹਰਿਆਣਾ ਹੈ। ਮੱਲ ਭਿੜਦੇ ਆ, ਮੱਲ ਭਿੜਦੇ ਆ, ਮੱਲ ਭਿੜਦੇ ਆ।
ਬੱਲੇ ਬੱਲੇ ਬੱਲੇ,
ਪਰੇ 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 ਪਰੇ, ਖਿੱਚ ਛਾਤਰ ਵਾਲਿਆ, ਖਿੱਚ ਖਿੱਚ। ਛਾਤਰ ਵਾਲਾ ਬਹਾਦਾ ਉਧਰਲੇ ਬੰਨੇ ਸੱਤੂ ਨੇ। ਜੱਫਾ ਭਾਵੇਂ ਨੰਬਰ ਵਿੱਕਾ ਲੈ ਗਿਆ, ਪਰ ਸ਼ੱਕੀ ਕਰਦਾ ਛਾਤਰ ਵਾਲਾ। ਇੱਕ ਵਾਰੀ ਤਾੜੀਆਂ ਮਾਰ ਦਿਓ ਆਓ ਸੱਤੂ ਦੇ ਲਈ ਮੇਰੇ ਮਿੱਤਰੋ। ਮੱਲ ਵੱਡੇ ਐ, ਸਵਾਦ ਵੱਡਾ। ਇਧਰ ਕਹਿੰਦੇ ਸੁਲਤਾਨ ਆਇਆ ਹੋਇਆ। ਅਮਨ ਕਰ ਗੱਲ ਸੁਣਿਆ।
ਲਓ ਸੁਲਤਾਨ ਇਸ ਵੇਲੇ KABADDI ਪਾ ਰਿਹਾ। ਦਾਰਾਪੁਰੀਆ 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 ਦਾਰਾਪੁਰੀਆ, ਹੈਰੀ ਮੁਕਾਬਲਾ ਸਖਤ। ਉਹ ਵੱਜੀ ਹੋਈ ਕੈਂਚੀ ਇਧਰਲੇ ਪਾਸੇ ਲੱਗ ਗਿਆ ਯੋਰ, ਹੋ ਗਈ ਕਮਾਲ। ਕਹਿੜੋ ਦੜੀ ਪੈਂਦੇ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ।
ਦਿਲਾਂ ਦੇ ਭੁਲੇਖੇ ਸੋਹਣਿਆ।
ਅਗਲਾ ਵੀ 21 ਵਾਰੀ 31 ਮੋੜਦਾ। ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ।
ਮੈਚ ਫਸ ਗਿਆ। ਉਹ ਸੱਦਿਆ ਗਲੋਟੀ ਵਾਲੇ ਕਾਲੇ ਯਾਰ ਦਾ। ਆਹ ਮੁੰਡਾ ਆਉਂਦਾ ਮਲੇਸ਼ੀਆ 'ਚ ਮੁੱਲ ਤਾਰਦਾ। ਆਹ ਵੱਡੇ ਵੱਡੇ ਜਾਫੀਆਂ ਨੂੰ ਮੂਧਾ ਮਾਰਦਾ, ਵੱਡੇ ਵੱਡੇ ਧਾਵੀਆਂ ਨੂੰ ਮੂਧੇ ਮਾਰਦਾ। ਆਹ ਟੱਕਰ ਸਿਰੇ ਦੀ ਹੈ। ਉਹ ਟੀਮ ਕਹਿੰਦੇ ਉਧਰਲੇ ਬੰਨੇ ਵੀ ਸਿਰੇ ਦੀ ਮੇਰੇ ਮਿੱਤਰੋ। ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਦੀ ਖੇਡ ਕਲੱਬ ਹੈ। ਆਹ ਖੋਜੇ ਵਾਲੀ ਹੈ, ਆਹ ਤਲਵੰਡੀ ਵਾਲਿਆ, ਪਾ ਦੇ ਮੱਲਾ ਜੋੜ ਜੋੜ ਕੇ। ਆਹ ਕਹਿੰਦੇ ਚੜ੍ਹਦੀ ਵਾਲਿਆਂ ਨੇ ਕੰਧ ਕੱਢੀ ਹੋਈ ਹੈ। ਵੇਰੇ ਵਾਲਾ ਵੇਰ ਵੇਰ ਕੇ ਜੱਫੇ ਲਾਉਂਦਾ ਮਾਝੇ ਵਾਲਾ। ਏ ਹੱਟ ਪਾਸੇ, ਹੱਟ ਪਾਸੇ ਨੌਜਵਾਨ।
ਲਾ ਮੁੰਨੇ ਲਈ ਤਾੜੀ ਇੱਕ ਵਾਰੀ ਜ਼ੋਰ ਦੇ ਨਾਲ ਮਾਰ ਦਿਓ। ਤਲਵੰਡੀ ਚੌਧਰੀਆਂ ਵਾਲਾ ਮੁੰਨਾ ਅੱਜ ਵੇਰਿਆ ਫਿਰਦਾ ਮੇਰੇ ਪੰਜਾਬੀ ਵੀਰੋ, ਕਮਾਲ ਦੀਆਂ ਰੇਡਾਂ ਪਾ ਰਿਹਾ ਏ। ਲਓ ਅਗਲੀ KABADDI ਫਿਰ ਮੈਦਾਨ ਦੇ ਵਿੱਚ ਕਪਲ ਦੀ ਪੈਣ ਜਾ ਰਹੀ ਏ। ਚਾਰ ਨੇ, ਚਾਰਾਂ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ ਕਿ ਚਾਰ ਜਾਫੀ ਖੜੇ, ਧਾਵੀ ਆ ਗਿਆ ਭੱਜ ਕੇ। ਕੌਣ ਗਿੱਟੇ ਖਿੱਚੂ, ਕੌਣ ਲੱਗੂ ਭੱਜ ਕੇ, ਕਿਹਦੇ ਮੋਟੇ ਡੋਲੇ, ਕਿਹਦੇ ਪੱਟ ਪਏ ਗੁੰਦੇ ਆ। ਧਰਤ ਮੇਰੇ ਪੰਜਾਬ ਦੀ ਸ਼ੇਰ ਹੀ ਪੈਦਾ ਹੁੰਦੇ ਆ। ਲਓ ਸਾਹਮਣੇ ਕਪਲ ਦੀ ਪੈਂਦੀ ਹੋਈ KABADDI ਏ। ਚਾਰ ਨੇ, ਚਾਰਾਂ ਵਿੱਚੋਂ ਵੇਖਦੇ ਕਿ ਮੁਕਾਬਲਾ ਸਖਤ ਤੇ ਡਬਲ ਟੱਚ। ਅਜੇ ਡਡਵਿੰਡੀ ਦਾ ਇਸ਼ਾਰਾ ਕਿ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਨੰਬਰ ਜਿਹੜਾ ਧਾਵੀ ਦੇ ਖਾਤੇ ਜੁੜ ਗਿਆ।
ਅਗਲੇ ਮੈਚ ਦੀਆਂ ਟੀਮਾਂ ਵੀ ਆ ਜਾਣਾ। ਗਿੱਧੇ ਝਨੇੜੀ ਵਾਲੇ ਦਾ ਚੇਚੇ ਤੌਰ ਤੇ ਧੰਨਵਾਦ ਆ, ਭਰਾ ਹੈ ਸਾਡਾ, ਯਾਰੀ ਹੈ ਸਰਬਜੀਤ ਚੀਮੇ ਦੇ ਨਾਲ, ਪਿਆਰ ਹੈ ਕਹਿੰਦੇ ਦਾਤੇ ਵਾਸਤੇ ਵੀਰੇ ਦੇ ਨਾਲ। ਆਓ ਖੜਾ ਭਰਾ ਸਾਡਾ, ਆਪ KABADDI ਖੇਡੀ ਹੈ ਤੇ ਅੱਜ ਕਹਿੰਦੇ ਟੌਪ ਟੌਪ ਦੇ ਖਿਡਾਰੀ ਸਾਡੇ ਵੀਰ। ਆਓ ਤਗੜਾ ਮੈਚ ਅੱਜ ਦੇ ਦਿਨ ਦਾ। ਆਓ ਨਾਥਿਆਣੀਆਂ ਅਮਰਤ, ਏ ਹਟੋ ਪਰੇ, ਹਟੋ ਪਰੇ, ਪਰੇ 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 ਪਰੇ।
ਕਿ ਧੱਕਿਆਂ ਦੀ ਹਿੱਕ ਉੱਤੇ ਬੱਲੀਏ, ਸਾਨੂੰ ਧੱਕੇ ਨਾਲ ਆਉਂਦਾ ਜਿੰਦਾਬਾਦ ਲਿਖਣਾ। ਆਓ ਸਾਹਮਣੇ ਨਜ਼ਾਰਾ ਵੱਖਰਾ, ਲਾਡੀ ਬੱਕਾਪੁਰੀਆ ਪੱਬਾਂ ਤੇ ਹੋਇਆ ਫਿਰਦਾ, ਆਹ ਗਲੋਟੇ ਵਾਲਾ ਦਾ ਬੰਨਿਆ ਫੁੱਲਾਂ ਵਾਲਾ ਰੁਮਾਲ। ਆਓ ਸਾਹਮਣੇ ਨਜ਼ਾਰਾ ਵੱਖਰਾ, ਪੈਂਦੀ ਰੇਡ ਤੇ ਅਮਨ ਕਰਦੇ ਗੱਲ।
ਲਓ ਸਾਹਮਣੇ ਇਧਰ ਮੇਹਰ ਸਿੰਘ ਜੀ ਬੌਂਕੜਾ ਵਾਲੇ ਆਏ ਨੇ, ਧੰਨਵਾਦ ਕਰਦਾ ਮੈਂ ਉਹਨਾਂ ਦਾ। ਉਹਨਾਂ ਵੱਲੋਂ ਗੋਪੀ ਕੜਿਆਣੇ ਤੇ ਜੱਫੇ 50 ਰਿੰਗੜ ਦੇ।
ਵੀਰੇ ਗਰਾਊਂਡ ਵੇਹਲਾ ਕਰ ਦਿਓ ਭਰਾ ਬਣ ਕੇ, ਇੱਕ ਟੀਮ ਨਾਲ ਇੱਕ ਜਿਹੜਾ ਕੋਚ ਆ ਸਕਦਾ ਭਰਾ ਬਣ ਕੇ। ਮੇਰੀ ਬੇਨਤੀ ਆ ਵੀਰਾਂ ਨੂੰ, ਆਪਾਂ ਥੋੜਾ ਹੱਥ ਬੰਨ ਕੇ ਬੇਨਤੀ ਹੈ ਪਿਆਰ ਸਤਿਕਾਰ ਦੇ ਨਾਲ। ਨੰਬਰ ਘੋੜੇ ਦਾ ਨੰਬਰ ਪਿਆਰ ਨਾਲ। ਤਾਰੀ ਜਨੇਤਪੁਰੀਆ ਵੀ ਫਿਰਦਾ ਹੈ ਇਹਨਾਂ ਗਰਾਊਂਡਾਂ ਵਿੱਚ, ਬਹੁਤ ਤਕੜਾ ਖੇਡਿਆ ਭਰਾ ਸਾਡਾ। ਨੰਬਰ ਧਾਵੀ ਦੇ ਸੇ ਜੁੜਦਾ ਹੋਇਆ। ਬਾਈ ਜਿੱਤ ਜਿਹੜੀ ਮਰਜ਼ੀ ਟੀਮ ਜਾਵੇ, ਜੇ ਮੈਚ ਵਧੀਆ ਲੱਗਾ ਦੋ ਟੀਮਾਂ ਲਈ ਗੱਡ ਕੇ ਤਾੜੀ ਮਾਰ ਦਿਓ ਇੱਕ ਵਾਰੀ ਖੁੱਲ ਕੇ ਯਾਰ ਵੀਰਿਓ, ਬਹੁਤ ਤਕੜਾ ਮੈਚ ਹੈ। ਅਮਨ ਸਾਹਮਣੇ KABADDI ਪੈ ਗਈ ਸੋਹਣਿਆ।
ਲਓ ਮੁੰਨਾ ਤਲਵੰਡੀ ਵਾਲਾ KABADDI ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਖਿਡਾਰੀ ਤਿਆਰ ਨੇ, ਚਾਰਾਂ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ ਕਿ ਮੰਜ਼ਲਾਂ ਤੱਕ ਵੀ ਪੁੱਜ ਜਾਂਦੇ ਕੱਛੂ ਹੌਲੀ ਰਿੜ ਰਿੜ ਕੇ, ਹੌਸਲੇ ਨਾਲ ਖਰਗੋਸ਼ਾਂ ਨੂੰ ਵਿਗਾੜਨਾ ਪੈਂਦਾ ਏ, ਜ਼ਿੰਦਗੀ ਵਿੱਚ ਕੁਝ ਕਰਨਾ ਹੋਵੇ ਤੇ ਮਨ ਨੂੰ ਮਾਰਨਾ ਪੈਂਦਾ ਏ। ਕਮਲਜੀਤ ਜੰਡ ਆਪਣੇ ਸਮੇਂ ਦਾ ਮਹਾਨ KABADDI ਖਿਡਾਰੀ ਇਸ਼ਾਰੇ ਕਰ ਰਿਹਾ ਹੈ ਕਿ ਨੰਬਰ ਜਿਹੜਾ ਮੁੰਨਾ ਤਲਵੰਡੀ ਵਾਲਾ ਆਪਣੀ ਦਿਸੇ ਜੋੜਦਾ ਹੋਇਆ। ਇਧਰ ਮੇਹਰ ਸਿੰਘ ਜੀ ਬੌਕੜਾ ਵਾਲੇ ਪੁੱਜੇ ਨੇ, ਗੋਪੀ ਕੜਿਆਣੇ ਦੇ ਤਿੰਨ ਜੱਫੇ 100 ਰਿੰਗੜ ਦੇ ਹੋਣਗੇ। ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਆਹ ਬਿੱਕਾ ਛੱਤਰ ਵਾਲਾ ਖੇਡ KABADDI ਦਾ ਵੱਡਾ ਮੱਲ ਆ ਗਿਆ ਮੇਰੇ ਮਿੱਤਰੋ। ਆਓ KABADDI ਪਾਉਣ ਦੇ ਲਈ ਚਾਰ ਖਿਡਾਰੀ ਤਿਆਰ ਨੇ, ਚਾਰਾਂ ਵਿੱਚੋਂ ਵੇਖਦੇ ਕਿ ਕੜਿਆਣੇ ਵਾਲੇ ਗੋਪੀ ਨੇ ਟਰਾਈ ਕੀਤੀ ਏ। ਲਓ ਗੋਪੀ ਕੜਿਆਣੇ ਵਾਲਾ ਤੇ ਬਿੱਕਾ ਛੱਤਰ ਵਾਲਾ ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਸੇ ਜੋੜਦਾ ਹੋਇਆ। ਲਓ ਸੁਲਤਾਨ ਦੀ KABADDI ਪੈਣ ਜਾ ਰਹੀ ਏ।
ਸੁਲਤਾਨ ਦੀ KABADDI ਪੈ ਰਹੀ ਹੈ। ਸੁਲਤਾਨ ਨਾਮ ਨੂੰ KABADDI ਦੀ ਦੁਨੀਆ ਵਿੱਚ ਪ੍ਰਸਿੱਧੀ ਹੈ, ਪ੍ਰਸਿੱਧੀ ਤਾਂ ਮਿਲੀ ਹੈ ਮਿਹਨਤਾਂ ਕਰਕੇ ਮਿਲੀ ਹੈ ਮੇਰੇ ਮਿੱਤਰੋ। ਫੋਕੀ ਸ਼ੋਹਰਤ ਨਹੀਂ ਕਮਾਈ ਜਾਂਦੀ ਮਿਹਨਤਾਂ ਤੋਂ ਬਿਨਾਂ। ਮਿਹਨਤਾਂ ਜੇ ਕਰਨੀ ਹੈ ਤੇ ਫਿਰ ਗੱਲਾਂ ਵੱਡੀਆਂ ਹੁੰਦੀਆਂ, ਮਿਹਨਤਾਂ ਨਾਲ ਹੀ ਸਭ ਕੁਝ ਮਿਲਦਾ ਹੈ। ਮੈਚ ਵੀ ਚੰਦਰਾ ਮੁੱਕਣ ਦਾ ਨਾਂ ਨਹੀਂ ਲੈਂਦਾ, ਮੈਨੂੰ ਲੱਗਦਾ ਮੈਚ ਵੀ ਖੜਿਆਲ ਸਾਹਿਬ ਮੁੱਕਣ ਦਾ ਨਾਂ ਨਹੀਂ ਲੈਂਦਾ। ਬਹੁਤ ਤਕੜਾ ਮੈਚ। ਇਸ ਤੋਂ ਅਗਲੇ ਮੈਚ ਦੀਆਂ ਟੀਮਾਂ ਵੀਰ ਬਣ ਕੇ ਗਰਾਊਂਡ ਦੇ ਵਿੱਚ ਆਓ।
ਲਓ KABADDI ਪੈ ਰਹੀ ਹੈ ਇਸ ਵੇਲੇ ਕਪਿਲ ਛੱਤਰ ਵਾਲਾ, ਗੋਪੀ ਕੜਿਆਣੇ ਦੇ ਇੱਕ ਜੱਫਾ 100 ਰਿੰਗੜ ਦਾ ਹੋਵੇਗਾ। ਸ਼ੇਰਪੁਰ ਦੋਨੇ ਵਾਲਾ ਤੇ ਦੂਜੇ ਪਾਸੇ ਕੜਿਆਣੇ ਵਾਲਾ। ਆਹ ਮੁਕਾਬਲਾ ਸਖਤ ਹੈ ਮੇਰੇ ਮਿੱਤਰੋ, ਲੱਗਿਆ ਜ਼ੋਰ ਤੇ ਨੰਬਰ ਰੇਡਰ ਦੇ ਸੇ ਆ ਜੁੜਿਆ।
ਆਓ ਨੰਬਰ ਕੌਣ ਜਿੱਤ ਗਿਆ?
ਨੰਬਰ ਬੋਲੀਏ, ਟੀਮ ਜਿਹੜੀ ਮਰਜ਼ੀ ਜਿੱਤ ਗਈ। ਬੀਰੀ ਬੰਬ ਜੀ ਨੰਬਰ
ਨੰਬਰ ਬੋਲੀਏ।
ਅਗਲੀਆਂ ਟੀਮਾਂ ਆ ਜਾਣ ਜੀ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ।
ਆਹ ਮੈਚ ਨੇ ਕਈਆਂ ਬੰਦਿਆਂ ਦੇ ਦੰਦਾਂ ਥੱਲੇ ਜੀਭ ਦਵਾਤੀ। ਆਹ ਮੈਚ ਨੇ ਕਈਆਂ ਬੰਦਿਆਂ ਦੇ ਦੰਦਾਂ ਥੱਲੇ ਜੀਭ ਦਵਾਤੀ ਹੈ। ਐਦਾਂ ਦਾ ਮੈਚ ਆ ਬੈਠਾ ਢੰਡੀੜੀ ਵਾਲਾ ਗਿੰਦਾ, ਇਹਨੂੰ ਪਤਾ ਹੈ। ਨੰਬਰ ਦੱਸੀਏ ਭਰਾ ਬਣ ਕੇ।
ਮੇਰ ਸਿੰਘ ਜੀ ਬੋਕੜਾਂ ਵਾਲੇ, ਲੈ ਵੀ ਗੋਪੀ ਕੜਿਆਂ ਦਾ 100 ਰਿੰਗੜ ਨੌਜਵਾਨਾਂ ਮੇਰੇ ਕੋਲ ਜ਼ਰੂਰ ਪ੍ਰਾਪਤ ਕਰੀ।
19.5 ਕੀ ਹੋ ਗਿਆ? ਲਿਆ ਅਮਨ ਕੁੱਲੇ ਵਾਲੀਆ ਵੀਰਾ, 10 ਕਿੰਨੇ ਨੰਬਰ ਆ? 19 ਕੀ ਹੋਈ ਆ, ਮੈਚ ਹੀ ਏਡਾ ਤਗੜਾ। ਅਗਲੇ ਮੈਚ ਦੀਆਂ ਟੀਮਾਂ, ਕਾਲਾ ਰੂੜੇ ਕੇ ਸਾਡਾ ਭਰਾ।
ਅਗਲੀਆਂ ਟੀਮਾਂ ਤੇ ਅਗਲੇ ਬੁਲਾਰੇ ਵੀ ਆ ਜਾਣ ਜਲਦੀ ਦੇ ਨਾਲ, ਬੇਨਤੀ ਆ ਮੇਰੀ। ਕੁਲਵੀਰ ਸਮਾਉਤ ਕਾਲਾ ਰੂੜੇ ਕੇ ਅਗਲੇ ਮੈਚਾਂ ਦੀ ਗੱਲ ਕਰਨਗੇ ਸਾਡੇ ਵੀਰ ਅਗਲੇ ਮੈਚ ਦੀ।
ਜਿਹੜਾ ਮੈਚ ਸਮਾਪਤ ਹੋਇਆ ਹੈ, ਚੜ੍ਹਦੀ ਕਲਾ KABADDI ਕਲੱਬ PB 31 ਦੇ ਨੰਬਰ 21, ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਦੀ ਖੇਡ ਕਲੱਬ ਦੇ ਨੰਬਰ 19.5।
Hello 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 hello.
19.5 number ਹੈ ਚੜ੍ਹਦੀ ਕਲਾ KABADDI ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਦੀ ਖੇਡ ਕਲੱਬ ਦੇ, ਤੇ 21 ਨੰਬਰ ਹੈ ਚੜ੍ਹਦੀ ਕਲਾ PB 31 ਦੇ। ਪਿਆਰ ਨਾਲ, ਪਿਆਰ ਨਾਲ ਕੁਲਦੀਪ ਭਾਜੀ ਨਹੀਂ, ਲਾਡੀ ਭੋਲੇ ਭੋਲੇ।